ਸਰਦਾਰ ਤਰਸੇਮ ਸਿੰਘ ਜੀ, ਤੁਸੀਂ galib kalan ਚੌਕੀ ਦੇ ਇੰਚਾਰਜ ਨਿਯੁਕਤ ਹੋਏ ਹੋ। ਸਾਡੇ ਚੈਨਲ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ। ਤੇ ਅੱਜ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਚੌਕੀ ਦੇ ਇੰਚਾਰਜ ਹੋ ਕੇ ਜਿਹੜੇ ਸਾਡੇ ਪਿੰਡ ਦੇ ਵਿੱਚ ਨਸ਼ਾ ਕਾਫੀ ਜ਼ਿਆਦਾ ਹੈਗਾ ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਕੰਟਰੋਲ ਦੇ ਵਿੱਚ ਕਰੋਗੇ ਸਾਹਿਬ? ਕਿਉਂਕਿ ਪਹਿਲਾਂ ਵੀ ਸਾਡੇ ਜੋ ਪਿੰਡ galib kalan, Sherpur Kalan ਇਹ ਸੁਰਖੀਆਂ ਦੇ ਵਿੱਚ ਰਹਿ ਚੁੱਕਾ ਹੈ। ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਕੰਟਰੋਲ ਕਰੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਇਆਂ ਦਾ ਸਾਰਿਆਂ ਦਾ ਜੀ ਆਇਆਂ ਕਹਿੰਦਾ ਮੀਡੀਆ ਪਰਿਵਾਰ ਦਾ ਆਪਣੇ ਦਾ।
ਜੀ। ਜੀ।
ਮੈਨੂੰ ਸੀਨੀਅਰ ਅਫਸਰਾਂ ਵੱਲੋਂ ਬਤੌਰ ਚੌਂਕੀ ਇੰਚਾਰਜ galib kalan ਵਿਖੇ ਸੇਵਾ ਕਰਨ ਦਾ ਮੌਕਾ ਬਖਸ਼ਿਆ।
ਜੀ।
ਮੈਂ ਅਫਸਰਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਅਤੇ ਉਹਨਾਂ ਦੇ ਉਮੀਦਾਂ 'ਤੇ ਮੈਂ ਖਰਾ ਉਤਰਨ ਦਾ ਪੂਰੀ ਕੋਸ਼ਿਸ਼ ਕਰੂੰਗਾ।
ਜੀ। ਹਾਂਜੀ।
ਪਰ ਜੋ ਤੁਸੀਂ ਮੈਨੂੰ ਸਵਾਲ ਕੀਤਾ ਵੀ ਨਸ਼ਿਆਂ ਪ੍ਰਤੀ, ਮੈਂ ਨਸ਼ਿਆਂ ਪ੍ਰਤੀ ਜਿਹੜਾ ਗਾ ਪੰਜਾਬ ਸਰਕਾਰ ਵੀ ਆਪਣੀ ਹੈਗੀ ਹੈ ਜਿਹੜੀ, ਉਹ ਵੀ ਤਨਦੇਹੀ ਦੇ ਨਾਲ ਨਸ਼ੇ ਨੂੰ ਖਾਤਮੇ ਕਰਨ ਲਈ ਹਰ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ।
ਜੀ। ਜੀ।
ਉਸੇ ਲੜੀ ਦੇ ਵਿੱਚ ਮੈਂ ਵੀ ਆਪਣੇ ਏਰੀਏ ਦੇ ਵਿੱਚ, ਜੋ ਇਸ ਏਰੀਏ ਦੇ ਵਿੱਚ ਤੁਸੀਂ ਦੱਸਿਆ ਵੀ ਪਿੰਡ ਸ਼ੇਰਪੁਰ ਕਲਾਂ, ਗਾਲਿਬ, ਬਾਕੀ ਵੀ ਪਿੰਡਾਂ ਵਿੱਚ ਵੀ ਮੈਂ ਜਿਹੜਾ ਹੈਗਾ ਨਸ਼ਿਆਂ ਪ੍ਰਤੀ ਜਿਹੜਾ ਗਾ ਪੂਰਾ ਧਿਆਨ ਦੇਵਾਂਗਾ। ਜੇ ਕੋਈ ਕਿਸੇ ਕਿਸਮ ਦਾ ਗਲਤ ਅਨਸਰ ਇਹੋ ਜਿਹਾ ਪਾਇਆ ਗਿਆ, ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ।
ਜੀ ਸਰ।
ਮੈਂ ਆਪਣੀ ਡਿਊਟੀ ਦੌਰਾਨ ਜਿਹੜੇ ਵੀ ਇਹ ਨਸ਼ਾ ਤਸਕਰ ਆ, ਇਹਨਾਂ ਨੂੰ ਵਾਰ ਨਹੀਂ ਦਿੰਦਾ ਵੀ ਇਸ ਇਲਾਕਾ ਆਪਦਾ ਛੱਡ ਜਾਣ, ਇਸ ਏਰੀਏ 'ਚ ਨਹੀਂ ਇਹੋ ਜਿਹਾ ਕੰਮ ਹੋਣ ਦਊਂਗਾ ਮੈਂ।
ਜੀ।
ਅਤੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੂੰਗਾ।
ਜੀ।
ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਵੀ ਉਮੀਦ ਮੈਨੂੰ ਇਹ ਆ ਵੀ ਜੇ ਮੈਨੂੰ ਪਿੰਡਾਂ ਦੀਆਂ ਪੰਚਾਇਤਾਂ ਪੂਰਨ ਤੌਰ 'ਤੇ ਮੇਰਾ ਸਾਥ ਦੇਣਗੀਆਂ, ਠੀਕ ਹੈ ਜੀ, ਉਹਨਾਂ ਦੀਆਂ ਉਮੀਦਾਂ 'ਤੇ ਮੈਂ ਖਰਾ ਉਤਰੂੰਗਾ।
ਹਾਂਜੀ। ਜੀ। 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 ਜੀ।
ਚੰਗੇ ਇਨਸਾਨ, ਵਧੀਆ ਇਨਸਾਨਾਂ ਦੇ ਮੈਂ ਇੱਥੇ ਆਇਆਂ ਦਾ ਸਤਿਕਾਰ ਕਰੂੰਗਾ, ਉਹਨੂੰ ਹਰ ਇੱਕ ਮਤਲਬ ਪੱਖੋਂ ਉਹਦਾ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਬਿਲਕੁਲ। ਜੀ ਸਰ।
ਪਰ ਗਲਤ ਅਨਸਰ ਨੂੰ ਮੈਂ ਕਿਸੇ ਵੀ ਕੀਮਤ 'ਤੇ ਨਹੀਂ ਬਖਸ਼ੂੰਗਾ। ਬਾਕੀ ਹਰੇਕ ਪਿੰਡ ਦੇ ਵਿੱਚ ਮੈਂ ਹਜੇ ਮਤਲਬ ਦਿਨ ਹੀ ਥੋੜ੍ਹਾ ਹੀ ਹੋਇਆ, ਮੈਂ ਮੀਟਿੰਗਾਂ ਵੀ ਕਰੂੰਗਾ ਔਰ ਸੀਨੀਅਰ ਅਫਸਰਾਂ ਨੂੰ ਧਿਆਨ 'ਚ ਲਿਆ ਕੇ ਅਫਸਰਾਂ ਤੋਂ ਵੱਲੋਂ ਵੀ ਮੀਟਿੰਗਾਂ ਲਈ ਟਾਈਮ ਲਵਾਂਗਾ।
ਜੀ।
ਬਾਕੀ ਹਰੇਕ ਪਿੰਡ ਦੇ ਵਿੱਚ ਆਪਾਂ ਕਮੇਟੀ ਬਣਾਵਾਂਗੇ ਵੀ ਉਹ ਨੌਜਵਾਨ ਸਭਾ ਜਿਵੇਂ ਕਮੇਟੀ ਹੁੰਦੀ ਆ, ਇਸੇ ਤਰ੍ਹਾਂ ਇੱਕ ਨਸ਼ਿਆਂ ਪ੍ਰਤੀ ਆਪਾਂ ਕਮੇਟੀ ਬਣਾਵਾਂਗੇ, ਜਿਹਦੇ 'ਚ ਪਿੰਡ ਦੇ ਹਰ ਇੱਕ ਕੋਨੇ ਤੋਂ ਬੰਦਾ ਇੱਕ ਲੈ ਕੇ ਉਹਨਾਂ ਦੇ ਮਤਲਬ ਬਰੀਫ ਕਰਕੇ ਉਹਨੂੰ ਦੱਸਿਆ ਜਾਊਗਾ ਵੀ ਇਹ ਤੁਸੀਂ ਸਾਨੂੰ ਸਹਿਯੋਗ ਦਿਓ ਅਤੇ ਕਮੇਟੀ ਜਿਹੜੀ ਆ, ਕਿਸੇ ਵੀ ਕਮੇਟੀ ਵੱਲੋਂ ਜਾਂ ਸਾਨੂੰ ਸੂਚਿਤ ਕੀਤਾ ਜਾਂਦਾ ਤਾਂ ਅਸੀਂ ਉਹਨਾਂ ਨੂੰ ਗੁਪਤ ਤੌਰ 'ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ ਅਤੇ ਨਸ਼ੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਜੀ। ਜੀ। ਚੈਨਲ ਬੰਦ ਹਾਂ। ਧੰਨਵਾਦ ਜੀ, ਮਿਹਰਬਾਨੀ।
Thank you.